ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਖੋਲ੍ਹ ਰੱਖਿਆ ਸੀ ਆਪਣੇ ਸੈਂਟਰ, ਆਪਾਂ ਸਟਿਚਿੰਗ ਕਰਦੇ ਸੀ ਕੱਪੜੇ। ਇੱਧਰ ਮੈਂ ਸਟਿਚਿੰਗ ਕਰਦੀ ਸੀ, ਆਹ ਵਾਲਾ ਕਮੀਜ਼ ਕਰਤਾ। ਇੱਧਰ ਆ ਲੱਗ ਰਹੀ ਸੀ ਗੁੜੀਆ ਆਪਣੇ ਕੋਲ, ਇਹਦੀ ਪਈ ਆ ਮਸ਼ੀਨ। ਇਹਨੇ ਬਣਾਤਾ ਕਮੀਜ਼, ਕੁਛ ਰਹਿ ਗਿਆ, ਕੁਛ ਆਪਾਂ ਕੱਲ੍ਹ ਨੂੰ ਬਣਾਵਾਂਗੇ। ਹੁਣ ਆਪਣੇ ਹੋ ਗਿਆ ਕੰਮ ਧੰਦੇ ਦਾ ਟਾਈਮ। ਹੁਣ ਦੇਖੋ ਕੱਟ ਕਟੀਏ ਦਾ ਖਲਾਰਾ ਪੈ ਰਿਹਾ। ਆ ਪਈ ਹੈ ਮੇਰੇ ਵਾਲੀ ਮਸ਼ੀਨ, ਇਹਦੀ ਮਸ਼ੀਨ। ਇਹਨੂੰ ਪੌੜੀ ਥੱਲੇ ਵਾੜ ਦੇ ਕੋਟੇ, ਤਾਂ ਚੱਕ ਕੇ ਥੱਲੇ ਦੇ ਪੱਥਰ 'ਚ ਉਹ ਪਈ ਪੂਰੇ ਟਾਈਆਂ ਮਾੜੇ ਬੁੱਝ ਕੇ ਤਾਂ ਚੱਕ ਲਾ। ਤੇ ਚਲੋ ਹੁਣ ਆਪਣਾ ਬਾਹਰੇ ਦਾਣਾ ਦੂਣਾ ਭਿਓ ਪਏ ਨੇ ਆਪਣੇ ਭਾਂਡੇ ਚੱਕੀਏ ਚਾਹ ਵਾਲੇ। ਕੱਪੜੇ ਮੈਂ ਨਾ ਕੱਪੜੇ ਕਰਾ ਕੇ ਜਾ ਮਾੜਾ ਜਿਹਾ 10 ਕੁ ਮਿੰਟ ਕੰਮ ਥੱਲੇ ਨਾ ਹੀ ਵਾੜ ਦੇ ਪੌੜੀ ਥੱਲੇ। ਸਾਰਾ ਸਮਾਨ ਸਾਂਭ ਦੇ ਤੇਰਾ। ਆਹ ਲਿਫਾਫਾ। ਲਓ ਜੀ, ਅਸੀਂ ਨਾ ਕੱਪੜੇ ਪਏ ਸੀ ਮੇਜ਼ ਤੇ ਬਹੁਤ ਜ਼ਿਆਦਾ ਤੈਅ ਮਾਰਨ ਵਾਲੇ ਬਹੁਤ ਸਾਰੇ, ਮੈਂ ਕਹਿੰਦੀ ਬਹੁਤ ਦਾਰੇ ਬਹੁਤ ਸਾਰੇ। ਤੇ ਆਪਾਂ ਨਾ ਕੱਪੜੇ ਤੈਅ ਮਾਰ ਦਈਏ, ਕੱਪੜੇ ਸਾਂਭ ਦਈਏ, ਉਸ ਤੋਂ ਬਾਅਦ ਫਿਰ ਚੱਲਦੇ ਆਂ ਬਾਹਰੇ ਆਪਾਂ। ਹੁਣ ਮੈਨੂੰ ਇਹਦੇ ਲਾਲਚ ਨਾਲ ਮਾਰੇ ਜਾਣਗੇ ਤੈਅ, ਨਹੀਂ ਫਿਰ ਮੈਂ ਫਿਰ ਘੋਲ ਕਰ ਜੂੰਗੀ। ਫਿਰ ਮੈਂ ਇੱਥੋਂ ਚੱਕਦੀ ਹਾਂ ਸਮਾਨ। ਆਹ ਸੂਟ ਤਾਂ ਇੱਥੇ ਪਿਆ, ਸ਼ਾਮ ਨੂੰ ਟਾਈਮ ਲੱਗੇ ਨਾ ਫਿਰ ਮੈਂ ਸਲਵਾਰ ਜੜ ਦੂੰ ਜਿੰਨਾ ਕੁ ਟਾਈਮ ਹੋਇਆ, ਜੇ ਲੱਗਿਆ ਟਾਈਮ ਤਾਂ। ਹਲੇ ਮੈਂ ਸਬਜ਼ੀ ਸੁਬਜ਼ੀ ਬਣਾਉਣੀ ਆ, ਫਿਰ ਮੱਝਾਂ ਦਾ ਹੋ ਜੂ, ਧਾਰਾਂ ਧੁਰਾਂ ਚੋਣ ਦਾ ਹੋ ਜੂਗਾ। ਚਲੋ ਜੀ ਆਪਾਂ ਕੱਪੜੇ ਤੈਅ ਮਾਰ। ਉਹ ਦੇਖੋ ਕਿੰਨੇ ਕੱਪੜੇ ਪਏ ਨੇ, ਢੇਰ ਲੱਗਿਆ ਪਿਆ ਮੇਜ਼ ਤੇ। ਮੇਜ਼ ਨੂੰ ਆਪਾਂ ਖਾਲੀ ਕਰੀਏ। ਉਰੇ ਚੱਕ ਲਿਆ ਸਾਰੇ, ਇੱਥੇ ਧਰ ਕੇ ਤੈਅ ਮਾਰਦੇ ਆਪਾਂ। ਇੱਥੇ ਧਰ ਲਾ। ਉਹ ਚੱਕ ਲਿਆ ਮੇਰਾ ਨਵਾਂ, ਉਹ ਨਵਾਂ ਸੂਟ ਤਾਂ ਮੈਂ ਇੱਥੇ ਹੀ ਮਾਰ ਦੂੰਗੀ ਤੈਅ। ਹਾਂ, ਇਹ ਤਾਂ ਇੱਥੇ ਹੀ ਰੱਖ ਦੇ, ਇਹਦੇ ਇੱਥੇ ਹੀ ਮਾਰ ਕੇ ਬਸ ਤੈਅ ਮੈਂ ਉਹ ਕਰ ਦੂੰ। ਆਹ ਰਜਾਈ ਦਾ ਗਲਾਫ ਆ, ਇਹਨੂੰ ਇੱਕ ਪਾਸੇ ਕਰ ਦੇ।
ਇਹ ਅੰਦਰ ਧਰ ਕੇ ਆਉਣਾ ਜੀ?
ਨਾ ਨਾ, ਤੈਅ ਮਾਰਦੇ ਆ, ਤੈਅ ਮਾਰ ਕੇ ਧਰਦੇ ਆ ਇਹਨੂੰ।
ਅੱਛਾ ਜੀ, ਠੀਕ ਹੈ ਜੀ।
ਮਾਰ ਦੇਗੀ ਕਿ ਮੈਂ ਮਰਵਾਵਾਂ ਨਾਲ?
ਨਾ, ਮਾਰ ਦਾਂਗੀ।
ਮਾਰ ਦੇਂਗੀ? Thank you, ਧੰਨਵਾਦ ਤੇਰਾ। ਤੇਰੇ ਸਾਰੇ ਨਾਲ ਮੇਰੇ ਕੱਪੜੇ ਸੰਭ ਜਾਣਗੇ, ਨਹੀਂ ਮੈਂ ਅੱਜ ਸ਼ਾਮ ਤੱਕ ਉਹ ਕਰਦੀ। ਇੰਨੇ ਹੋ ਗਿਆ ਆਪਣਾ ਹੁਣ। ਉਹ ਦੇਖ ਮੋਤੀ ਰਾਮ ਕਰੀ ਜਾਂਦਾ ਚੂੰ ਚੂੰ, ਬਾਹਰ ਖੁੱਲ ਗਿਆ ਹੁਣ, ਦੇਖਾ ਨਹੀਂ ਪਤਾ ਗਲ ਚੋਂ ਖੁਲਾ ਕੇ ਭੱਜ ਜੇ। ਇਹਨੂੰ ਨਾ ਹੁਣ ਮੈਂ ਬੈੱਡ 'ਚ ਧਰ ਦੂੰਗੀ। ਇਹ ਵੀ ਬਾਹਲੇ ਕੰਮ ਕਰਦੇ ਆ ਕੁੜੀ ਸਾਡੀ, ਨਾਲ ਤਾਂ ਵਿਆਹਾਂ ਦੀ ਸਾਈ ਲਾ ਕੇ ਆਉਂਦੇ ਆ, ਕਦੇ ਅਖੰਡ ਪਾਠਾਂ ਦੇ, ਕਦੇ ਕਿਤੇ। ਅੱਜ ਬਾਗੀ ਭੋਗ ਤੇ, ਕਿੱਥੇ ਗਈ ਸੀ ਅੱਜ ਭੋਗ ਤੇ?
ਅੱਜ?
ਹਾਂ।
ਤੇ ਉਹ ਪਤਾ ਨਹੀਂ ਕੀ ਨਾਮ ਦਾ ਪਿੰਡ ਦਾ।
ਲੈ ਪਿੰਡ ਜਾ ਕੇ ਭੁੱਲ ਗਈ ਤੂੰ। ਤੈਨੂੰ ਤਾਂ ਆਪਣੇ ਉਰੇ ਸ਼ਹਿਰ 'ਚ ਕੰਮ ਵਾਧੂ ਰਹਿੰਦਾਗਾ, ਬਾਹਰ ਵੀ ਚਲੇ ਜਾਂਦੇ ਤੁਸੀਂ।
ਬਸ ਕੰਮ ਹੀ ਬਾਹਰ।
ਠੀਕ ਹੈ, ਜੇ ਕੱਲ ਨੂੰ ਬਾਗੀ ਫਿਰ ਤਾਂ ਕੀ ਕਹਿਣਾ, ਨਹੀਂ ਤਾਂ ਫਿਰ ਸਵੇਰੇ ਸੱਜਰੇ ਆ ਜੀ, ਹੈ ਨਾ?
ਹਾਂ।
ਫਿਰ ਤਾਂ ਤੂੰ 10 ਕੁ ਵਜੇ ਦੇ ਨਾਲ ਆ ਜੀ ਮੇਰੇ ਕੋਲੇ।
ਤਾਂ ਮੈਂ ਸਵੇਰੇ 9 ਵਜੇ ਨੂੰ ਆ ਜੀ।
ਅੱਛਾ।
ਹੂੰ।
ਠੀਕ ਹੈ, ਜੇ ਬਸ 9 ਵਜੇ ਤੋਂ ਲੇਟ ਹੋ ਗਈ ਫਿਰ ਮੈਂ ਸਮਝ ਲੂ ਵੀ ਬਾਗੀ ਉਹ ਤਾਂ।
ਹਾਂ।
ਪ੍ਰੋਗਰਾਮ ਤੇ ਬਾਗੀ।
ਠੀਕ ਹੈ ਜੀ।
ਇਹ ਨਾਲੇ ਬਾਹਰ ਪ੍ਰੋਗਰਾਮ ਲਾ ਕੇ ਆਉਂਦੀ, ਰੋਟੀਆਂ ਬਣਾਉਣ ਜਾਂਦੀਆਂ ਨੇ ਨਾ ਇਹ, ਇਸ ਕਰਕੇ ਫਿਰ ਜਿੱਦੇ ਟਾਈਮ ਹੁੰਦਾ ਉਹਦੇ ਆਪਣੇ ਕੋਲ ਕੱਪੜੇ ਸਿੱਖਣ ਆ ਜਾਂਦੀ ਹੈ, ਨਾਲੇ ਚਲੋ ਬਾਹਰੇ ਲਾ ਜਾਂਦੀ ਹੈ। ਇਹਨੂੰ ਆਪਾਂ ਸਾਈਆਂ ਦਵਾਇਆ ਕਰਾਂਗੇ ਬਾਹਰ ਅੰਦਰ ਪ੍ਰੋਗਰਾਮ ਵਿਆਹਾਂ ਵੀ ਹੁੰਦੇ ਕਿ ਆਪਣੇ ਕੋਲ ਕੱਪੜੇ ਕੁੱਪੜੇ ਵਾਲੇ ਵਾਧੂ ਆਉਂਦੇ ਨੇ, ਪ੍ਰੋਗਰਾਮ ਹੁੰਦਾ ਫਿਰ ਲਾ ਦਿਆ ਕਰਾਂਗੇ ਕੋਟੇ ਨਾ।
ਹਾਂਜੀ।
ਠੀਕ ਹੈ, ਫਿਰ ਤੈਨੂੰ ਕਿਹਾ ਕਰਾਂਗੇ ਵੀ ਸਾਡੇ ਕੋਲ ਹੈਗੇ ਨੇ ਭਾਈ ਬੰਦੇ ਰੋਟੀ ਵਾਲੇ, ਫਿਰ ਉਹਨਾਂ ਆਪਾਂ ਭੇਜ ਦਿਆ ਕਰਾਂਗੇ। ਸਾਡੇ ਸੀ ਲਾ ਪ੍ਰੋਗਰਾਮ ਸਾਡੇ ਘਰੇ, ਉਦੋਂ ਨਹੀਂ ਤੈਨੂੰ ਕਹਿ ਦਿੰਦੇ। ਸਾਡੇ ਜਦੋਂ ਆ ਬੇਬੇ ਦਾ ਭੋਗ ਸੀ ਉਦੋਂ ਵੀ ਆਪਣੇ ਇੱਧਰ ਬਾਜ਼ਾਰ ਚੋਂ ਸੀਗੀਆਂ।
ਉਦੋਂ ਬਾਕੀ ਸਿਰ ਆਪਾਂ ਨੂੰ ਪਤਾ ਵੀ ਨਹੀਂ ਸੀ।
ਹਾਂ, ਉਦੋਂ ਮੈਨੂੰ ਵੀ ਨਹੀਂ ਸੀ ਪਤਾ ਵੀ ਤੂੰ ਉਹ ਕਰਦੀ ਆ ਰੋਟੀ ਰੂਟੀ ਬਣਾਉਣੇ ਤੁਸੀਂ ਵੀ ਐਵੇਂ ਵਗ ਜਾਂਦੇ ਹੋਗੇ। ਉਧਰੋਂ ਆਪਣੇ ਆ ਸੀਗਾ, ਕੀ ਕਹਿੰਦੇ ਹੁੰਦੇ ਨੇਗੇ, ਥਾਣੇ ਬੜੇ ਕੋਲੋਂ ਸੀਗੀਆਂ ਬੁੜੀਆਂ। ਉਹ ਸੀ ਤਿੰਨ ਬੁੜੀਆਂ, ਮਾਸੀ ਰਾਮਜੀਤ ਕਹਿੰਦੀ ਸੀਗੀ, ਕਹਿੰਦੀ ਸਾਡੇ ਉਹਦੀਆਂ ਨੇਗੀਆਂ, ਸਾਡੇ ਘਰਾਂ ਕੋਲੋਂ ਨੇ ਕਹਿੰਦੀ। ਫਿਰ ਤੁਸੀਂ ਤਿੰਨ ਜਾਣੀਆਂ ਕਿ ਦੋ ਜਾਣੀਆਂ?
ਅਸੀਂ ਦੋ ਹੀ ਹੁੰਦੇ ਹਾਂ।
ਦੋ ਹੀ ਰੋਟੀ ਤੁਸੀਂ ਇੰਨੇ ਜਾਣੇ ਦੀ ਬਣਾ ਦਿੰਦੇ ਹੋ?
ਹਾਂ, ਮੈਂ ਤੇ ਮੇਰਾ ਗੁਰੂ।
ਅੱਛਾ, ਹੋਰ ਜੇ ਬੁੜੀਆਂ ਵੀ ਵੱਧ ਪ੍ਰੋਗਰਾਮ ਫਿਰ ਵੱਧ ਬੁੜੀਆਂ ਵਗ ਜਾਂਦੀਆਂ?
ਹਾਂ, ਵੱਧ ਵੀ ਲੈ ਜਾਂਦੇ ਫਿਰ ਜਦੋਂ ਤੰਦੂਰ ਚਾਰ ਹੁੰਦੇ ਨੇ। ਫਿਰ ਉਹਨਾਂ ਦੀ ਬੁੜੀਆਂ ਹੋਣਗੀਆਂ ਨਾਲ।
ਫਿਰ ਤਿੰਨ। ਅੱਛਾ।
ਹੂੰ।
ਠੀਕ ਹੈ।
ਹੈਲਪਰ ਤਾਂ ਜ਼ਰੂਰੀ ਆ ਫਿਰ।
ਹੂੰ ਹੂੰ।
ਹੈਲਪਰ ਬਿਨਾਂ ਕਿਵੇਂ ਕੰਮ ਚੱਲੂ?
ਜੀ ਮੈਂ ਭਿਉਂ ਕੇ ਆਵਾਂ ਲੇਟੀ। ਮੈਂ ਨਾ ਚਾਹ ਬਣਾ ਕੇ ਆਪਣੇ ਅੰਦਰ ਆ ਗਈ, ਭੁੱਲ ਗਈ, ਉੱਥੇ ਮੈਂ ਧਰ ਆਈ ਬੜੇਵੇਂ ਤੇ ਖੰਡ ਪਾ ਕੇ ਆਪਣਾ ਘਿਓ ਪਾ ਕੇ ਉਬਲਵਾਂ। ਮੈਂ ਚਲੋ ਇਹਨੂੰ ਉਬਲ ਜਾਣ ਦੋ, ਮੈਂ ਫਿਰ ਆ ਕੇ ਬੰਦ ਕਰਦੀ ਹਾਂ। ਉਹਨੇ ਮੇਰੇ ਯਾਦ ਨਹੀਂ ਆਇਆ, ਉਹ ਤਾਂ ਉਬਲ ਉਬਲ ਬਾਹਰ ਨਿਕਲ ਗਿਆ ਸਾਰੇ ਬੜੇਵੇਂ ਬੜੂਮੇ। ਫਿਰ ਦੁਬਾਰੇ ਘੰਟਾ ਲਾ ਕੇ ਅੰਦਰ ਸਾਫ਼ ਕਰਕੇ ਪੋਚਾ ਲਾ ਕੇ ਗਰਮ ਪਾਣੀ ਨਾਲ, ਕਿਉਂਕਿ ਥੰਧਿਆਈ ਹੋ ਗਈ ਸੀ ਨਾ ਫਿਰ ਉਹਦੇ ਨਾਲ ਘਿਓ ਕਰਕੇ। ਇਹ ਮੱਝ ਜਿਹੜੀ ਆਪਣੀ ਤਾਜੀ ਸੂਈ, ਇਹਨੂੰ 15-18 ਕੁ ਦਿਨ ਹੋ ਗਏ ਸੂਈ ਨੂੰ, ਇਹਦੇ ਵਾਸਤੇ ਧਰਦੇ ਹੁੰਦੇ ਆਪਾਂ, ਭਲੂਣ ਝੋਟੀ ਆ। ਐਂ ਦਾ ਵੀ ਚੱਲ 10-20 ਕੁ ਦਿਨ ਆਪਾਂ ਇਸ ਲੋਟੇ ਨੂੰ ਕਾੜੇ ਕੂੜੇ ਦੇ ਦਈਏ, ਦੁੱਧ ਵਧੀਆ ਚੜ ਜੂਗੀ, ਵਧੀਆ ਸੀਲ ਆ ਨਾ ਮੱਝ ਇਹ। ਤੇ ਫਿਰ ਹੁਣ ਲੇਟੀ ਲੂਟੀ ਭਿਉਂ ਕੇ ਆਉਣੀ ਆ। ਹੁਣ ਆਪਣਾ ਟਾਈਮ ਹੋ ਗਿਆ 4 ਵੱਜ ਗਏ, ਨਾਲੇ ਲੇਟੀ ਭਿਉਂ, ਨਾਲੇ ਆਪਾਂ ਦਾਲ ਸਬਜ਼ੀ ਦਾ ਦੇਖਦੇ ਆ, ਕੋਈ ਪਾਣੀ ਪੂਣੀ ਪਿਲਾਉਣੇ ਆ ਮੱਝਾਂ ਨੂੰ। ਤੇ ਇਹਨੂੰ ਆਪਾਂ ਲੇਟੀ ਵੀ ਅਲੱਗ ਤੋਂ ਭਿਉਂਦੇ ਹੁੰਦੇ ਆ ਤੇ ਆਪਾਂ ਦੂਸਰਾ ਦਾਣਾ ਦੂਣਾ ਵੀ ਅਲੱਗ ਤੋਂ ਪਾਉਂਦੇ ਹੁੰਦੇ ਆ। ਲੇਟੀ ਆਪਾਂ ਇਹਨੂੰ ਨਾ ਵਿੱਚ ਕਾਲੇ ਛੋਲੇ ਪਾ ਕੇ, ਵਿੱਚ ਆਪਾਂ ਕਣਕ ਪਾ ਕੇ ਉਹ ਵਾਲੀ ਕਰਵਾਈ ਆ, ਦੂਸਰਿਆਂ ਦਾ ਇਕੱਲੀ ਕਣਕ ਦੀ ਹੈਗੀ। ਉਹਨਾਂ ਨੂੰ ਕਣਕ ਦੇ ਵਿੱਚ ਸਰੋਂ ਦੀ ਖਲ ਪਾ ਕੇ ਭਿਉਂ ਦਿੰਦੇ ਆ, ਇਹਨੂੰ ਆਪਾਂ ਛੋਲਿਆਂ ਦੇ ਵਿੱਚ ਪਾ ਕੇ ਇਸ ਤਰ੍ਹਾਂ ਭਿਉਂਦੇ ਹੁੰਦੇ ਆ। ਕਿਉਂਕਿ ਵਧੀਆ ਜਿੰਨੀ ਆਪਾਂ ਮੱਝਾਂ ਦੀ ਨਾ ਕੇਅਰ ਕਰਾਂਗੇ, ਉਨੀ ਆਪਾਂ ਸੇਵਾ ਕਰਾਂਗੇ, ਉਨੀ ਆਪਾਂ ਦੁੱਧ ਲੈ ਲਾਂਗੇ ਮੱਝਾਂ ਥੱਲੋਂ। ਤੇ ਵਧੀਆ ਸ਼ੌਂਕ ਹੈ ਜੀ ਮੈਨੂੰ ਤਾਂ ਮੱਝਾਂ ਮੁੱਝਾਂ ਸਾਂਭਣ ਦਾ, ਜੀ ਲੱਗਦਾ ਮੱਝਾਂ 'ਚ ਜਾ ਕੇ। ਇਸ ਤਰ੍ਹਾਂ ਇੱਧਰ ਮੈਨੂੰ ਐਂ ਹੁੰਦਾ ਚਲੋ ਕੋਈ ਗੱਲ ਨੀ, ਜਿਹੜਾ ਕੰਮ ਰਹਿ ਗਿਆ ਆਪਾਂ ਸਵੇਰੇ ਕਰ ਲਾਂਗੇ, ਜਿਹੜਾ ਮੱਝਾਂ ਦਾ ਕੰਮ ਆ ਉਹ ਤਾਂ ਟਾਈਮ ਤੇ ਜ਼ਰੂਰੀ ਕਰਨਾ ਹੁੰਦਾ ਹੈ ਨਾ ਜੀ। ਤੇ ਹੁਣ ਮੈਂ ਚਲੋ ਨਾਲ ਤਾਂ ਦਾਣਾ ਭਿਓਏ ਵਾਂ, ਮੱਝਾਂ ਨੂੰ ਪਾਣੀ ਪੂਣੀ ਪਿਲਾਵਾਂ ਜਾ ਕੇ, ਭਾਂਡੇ ਭੁੰਡੇ ਪੈਣ ਚਾਲੇ ਭਾਂਡੇ ਮਾਂਜੀਏ ਹੁਣ ਆਪਣਾ। ਨਾਲੇ ਚਲੋ ਕਮੀਜ਼ ਦੀ ਇਕੱਲੀ ਫਿਟਿੰਗ ਵਾਲੀ ਨਿਸ਼ਾਨੀ ਲਾ ਕੇ ਬਾਹਾਂ ਜੜਨ ਵਾਲੀਆਂ ਰਹਿ ਗਈਆਂ, ਗਲਾ ਗੁਲਾ ਬਣਾਤਾ, ਪਲੇਟਾਂ ਪਾਤੀਆਂ ਆਪਾਂ ਨੇ। ਤੇ ਕੱਟਾਂ ਤੇ ਨਾ ਸੂਟ ਕਟਿੰਗ ਕਰਨ ਤੇ ਟਾਈਮ ਲੱਗਦਾ ਆਪਣਾ, ਜਿਹੜਾ ਆਪਣਾ ਲਾਈਨਿੰਗ ਵਾਲਾ ਸੂਟ ਹੁੰਦਾ, ਸਟਿਚਿੰਗ ਕਰਨ ਤੇ ਨਹੀਂ ਟਾਈਮ ਲੱਗਦਾ, ਕਿਉਂ ਕੱਟ ਕੇ ਹੁਣ ਸਾਰਾ ਪ੍ਰੈਸ ਮਾਰ ਕੇ ਸੈੱਟ ਕਰਕੇ ਧਰਿਆ ਪਿਆ, ਹੁਣ ਆਪਾਂ ਚੱਕ ਚੱਕ ਜੜੀ ਦੇਣਾ ਜੀ। ਬਸ ਇਕੱਲੀ ਸਲਵਾਰ ਰਹਿ ਗਈ ਆਪਣੀ, ਉਹ ਜੜ ਕੇ ਬਸ ਉਹ ਕੱਲ੍ਹ ਨੂੰ ਆਪਾਂ ਤਿਆਰ ਕਰਦੇ ਕਰ ਹੋ ਜਾਵਾਂਗੇ। ਇੱਕ ਸੂਟ ਆਪਣਾ ਸਟਿਚ ਕਰਿਆ ਪਿਆ, ਫਿਰ ਆਪਾਂ ਇਕੱਠੇ ਦੋਨੇ ਓਵਰਲੈਪ ਕਰ ਦਾਂਗੇ, ਓਵਰਲੈਪ ਕਰਕੇ ਫਿਰ ਆਪਾਂ ਪਹੁੰਚਾ ਦਾਂਗੇ, ਫਿਰ ਦੂਸਰੇ ਸੂਟ ਫਿਰ ਕੱਟਾਂਗੇ। ਕਈ ਦਿਨ ਹੋ ਗਏ ਨਾ ਵੀ ਬੈਠਾਂਗੇ, ਕੱਲ੍ਹ ਆਪਾਂ ਭੋਗ ਤੇ ਵਗ ਗਏ ਸੀਗੇ, ਇਸ ਕਰਕੇ ਫਿਰ ਆਪਾਂ ਜੇ ਇੱਕ ਦਿਨ ਵਗ ਜਾ ਕੇ ਤੇ ਫਿਰ ਦੂਏ ਦਿਨ ਕੰਮ ਨਹੀਂ ਸੈੱਟ ਆਉਂਦਾ ਜੀ। ਤੇ ਅੱਜ ਫਿਰ ਮੈਂ ਹਜੇ ਕੱਪੜੇ ਨਹੀਂ ਸੀ ਧੋਤੇ ਸਵੇਰੇ, ਤਾਂ ਕਰਕੇ ਕੰਮ ਵਧੀਆ ਜਲਦੀ ਨਿਬੜ ਗਿਆ ਸੀ। ਫਿਰ ਮੈਂ ਮਸ਼ੀਨ ਤੇ ਬਹਿ ਗਈ। ਉਸ ਤੋਂ ਬਾਅਦ ਫਿਰ ਇਹ ਗੁੜੀ ਆ ਗਈ ਸੀ ਆਪਣੇ, ਇਹ ਸਾਈਆਂ ਤੇ ਜਾਂਦੀਆਂ ਨੇ ਬਾਹਰ ਕੰਮ ਕਰਨ। ਤੇ ਫਿਰ ਮੈਂ ਕਿਹਾ ਚਲੋ ਅੱਜ ਮੈਂ ਮਸ਼ੀਨ ਤੇ ਬਹਿ ਜਾ ਜੀ, ਮਸ਼ੀਨ ਤੇ ਲਾ ਦਾਂ ਘੰਟਾ ਝੱਟ। ਫਿਰ ਜੇ ਮੈਂ ਉਧਰ ਕੱਪੜੇ ਕੁੱਪੜੇ ਧੋਣ ਲੱਗ ਜਾਂਦੀ ਫਿਰ ਹੋ ਜਾਂਦਾ। ਕੱਲ੍ਹ ਨੂੰ ਸਵੇਰੇ ਆਪਾਂ ਕੱਪੜੇ ਧੋ ਦਾਂਗੇ। ਅੱਜ ਇੱਕ ਸੂਟ ਹੀ ਸੀਗਾ, ਮੈਂ ਚੱਲ ਕੱਲ੍ਹ ਨੂੰ ਮਸ਼ੀਨ ਚਲਾ ਲਾਂਗੇ ਆਪਾਂ। ਤੇ ਚਲੋ ਜੀ ਆਪਾਂ ਨਾ ਚੱਲਦੇ ਆਪਾਂ ਕਰਦੇ ਹਾਂ ਬਾਹਰੇ ਕੰਮ ਧੰਦੇ। ਲਓ ਜੀ ਆਪਾਂ ਨਾ ਕੱਟ ਦਈਏ ਪਿਆਜ਼, ਪਿਆਜ਼ ਕੱਟਦੇ ਹਾਂ ਆਪਾਂ। ਤੇ ਆਪਾਂ ਲਸਣ ਨਹੀਂ ਪਾਉਂਦੇ ਹੈਗੇ। ਪਾਣੀ ਆਪਾਂ ਮੱਝਾਂ ਨੂੰ ਪਿਲਾ ਜਾਂਦਾ, ਉਹ ਖੜੀਆਂ ਨੇ ਕੱਖ ਖਾਈ ਜਾਂਦੇ ਨੇ ਪਸ਼ੂ ਆਪਣੇ। ਤੇ ਆਪਾਂ ਲਸਣ ਨਹੀਂ ਪਾਉਂਦੇ, ਆਪਾਂ ਬਣਾਵਾਂਗੇ ਜੀ ਪਨੀਰ ਦੀ ਭੁਰਜੀ। ਸਬਜ਼ੀ ਆਪਣੇ ਅੱਜ ਕੋਈ ਨਹੀਂ ਹੈਗੀ। ਮਟਰ ਕੱਲ੍ਹ ਬਣਾਈ ਸੀ ਆਪਾਂ ਗਾਜਰਾਂ ਮਟਰ, ਤੇ ਮੈਂ ਕਿਹਾ ਚਲੋ ਅੱਜ ਆਪਾਂ ਪਨੀਰ ਦੀ ਭੁਰਜੀ ਬਣਾ ਲੈਂਦੇ ਹਾਂ, ਕੁਛ ਆਪਾਂ ਕੁੱਟ ਲਾਂਗੇ ਧਨੀਏ ਦੀ ਚਟਨੀ। ਗਾਜਰਾਂ ਗੁਜਰਾਂ ਜਿਹਨੇ ਰੋਜ਼ ਵਧੀਆ ਨਹੀਂ ਲੱਗਦੀਆਂ। ਕੱਲ੍ਹ ਗਾਜਰਾਂ ਮਟਰ ਸੀਗੇ, ਕਦੇ ਗੋਭੀ ਆਲੂ ਗੋਭੀ, ਕਦੇ ਗਾਜਰਾਂ ਮਟਰ। ਤੇ ਅੱਜ ਪਰਸੋਂ ਬਣਾਈ ਸੀ ਆਪਾਂ ਜੀ ਮੋਠ, ਮੂੰਗੀ ਮੋਠ ਥੋੜ੍ਹੇ ਜਿਹੇ ਬਚਦੇ ਪਏ ਸੀਗੇ। ਮੈਂ ਚਲੋ ਹੁਣ ਫਿਰ ਗਰਮੀ ਆ ਜਾਣਗੀਆਂ, ਆਪਾਂ ਨਾ ਮੋਠ ਖਤਮ ਕਰ ਦਈਏ। ਥੋੜ੍ਹੇ ਜਿਹੇ ਸੀਗੇ ਜੀ, ਛੋਟੀ ਕੌਲੀ ਕੁ, ਤੇ ਕੁਛ ਆਪਾਂ ਥੋੜ੍ਹੀ ਜਿਹੀ ਮੁੱਠੀ ਕੁ ਪਾ ਲਏ ਸੀਗੇ ਆਪਾਂ ਵਿੱਚ ਮੂੰਗੀ ਮੋਠ ਬਣਾ ਲਏ ਸੀਗੇ। ਤੇ ਹੁਣ ਆਪਾਂ ਕੱਟਦੇ ਹਾਂ ਜੀ ਪਿਆਜ਼। ਪਿਆਜ਼ ਕੱਟ ਕੇ ਆਪਾਂ ਦੁੱਧ ਕਿੱਲੋ ਕੁ ਦੁੱਧ ਦਾ ਆਪਾਂ ਬਣਾ ਲਾਂਗੇ ਜੀ, ਪਨੀਰ ਭੁਰਜੀ ਬਣਾ ਲਾਂਗੇ। ਕਿਉਂ ਜਦੋਂ ਘਰੇ ਦੁੱਧ ਹੁੰਦਾ ਫਿਰ ਤਾਂ ਨਾ ਜੀ ਆਪਾਂ ਨੂੰ ਵਧੀਆ ਫਾਇਦਾ ਹੁੰਦਾ ਵੀ ਆਪਾਂ ਸਬਜ਼ੀ ਪਨੀਰ ਦੀ ਜਾਂ ਮਟਰ ਪਨੀਰ। ਫਿਰ ਮਟਰ ਪਨੀਰ ਨਹੀਂ ਆਪਾਂ ਬਣਾਉਂਦੇ, ਜੇ ਆਪਾਂ ਭੁਰਜੀ ਬਣਾਵਾਂਗੇ। ਇੱਕ ਦਿਨ ਆਪਾਂ ਪਨੀਰ ਬਣਾ ਲਿਆ ਸੀਗਾ, ਅੱਜ ਆਪਾਂ ਭੁਰਜੀ ਬਣਾ ਲਾਂਗੇ ਦੁੱਧ ਪਾੜ ਕੇ। ਤੇ ਜਦੋਂ ਘਰੇ ਦੁੱਧ ਹੁੰਦਾ ਫਿਰ ਤਾਂ ਨਹੀਂ ਆਪਾਂ ਨੇ ਖਾ ਪੀ ਲੈਣਾ ਚਾਹੀਦਾ ਗਾ, ਤੇ ਸਬਜ਼ੀ ਦਾ ਨਾਲੇ ਸਹਾਰਾ ਲੱਗ ਜਾਂਦਾ। ਤੇ ਨਹੀਂ ਹੁਣ ਫਿਰ ਆਪਾਂ ਨੂੰ ਦਾਲ ਦੀ ਸੋਚ ਰਹਿੰਦੀ ਵੀ ਕਾਹਦੀ ਬਣਾਈ, ਉਹੀ ਗੋਭੀ ਗਾਜਰਾਂ ਚੱਲੀ ਜਾਂਦੀਆਂ ਨੇਗੀਆਂ, ਤੇ ਨਾਲ ਥੋੜ੍ਹੀ ਜਿਹੀ ਦਾਲ ਬਦਲ ਜਾਂਦੀ ਸਬਜ਼ੀ। ਕੱਲ੍ਹ ਆਪਾਂ ਗਏ ਸੀਗੇ ਜੀ ਭੋਗ ਤੇ, ਉੱਥੇ ਸੀਗਾ ਮਟਰ ਪਨੀਰ, ਫਿਰ ਨਾ ਮਟਰ ਪਨੀਰ ਜਾਂ ਸੈੱਟ ਨਹੀਂ ਆਉਂਦਾ ਜੀ, ਇਸ ਕਰਕੇ ਫਿਰ ਇਹ ਆਪਾਂ ਚਟਨੀ ਵਾਂਗੂ ਖਾਧੀ ਜਾਂਦੀ ਹੈ। ਤੇ ਚਲੋ ਜੀ ਆਪਾਂ ਨਾ ਕੱਟਦੇ। ਅੱਜ ਲਾਇਆ ਸੀ ਆਪਾਂ ਨੇ ਸੈਂਟਰ, ਆਪਣੇ ਆਉਂਦੀ ਆ ਕੁੜੀ ਗੁੜੀਆ ਸਿੱਖਣ ਕੱਪੜੇ। ਅੱਜ ਸੀਗਾ ਜੀ ਆਪਣੇ ਪਹਿਲਾ ਦਿਨ ਸੈਂਟਰ ਦਾ। ਤੇ ਉਹ ਨਾ ਆਪਣੇ ਮਜ਼੍ਹਬੀਆਂ ਵਿਹੜੇ ਉਹ ਇੱਧਰੋਂ ਉਹ ਜਾਂਦੀਆਂ ਨੇ, ਉਂਝ ਤਾਂ ਵਿਆਹ 'ਚ ਜਾਂਦੀਆਂ ਨੇ ਵੀ ਜਿੱਦੇ ਉਹਨੂੰ ਟਾਈਮ ਹੁੰਦਾ ਗਾ, ਆਪਣੇ ਫ੍ਰੀ ਹੁੰਦੀ ਆ 2 ਦਿਨ 4 ਦਿਨ, ਉਹਦੇ ਆਪਣੇ ਕੋਲ ਆ ਜਾਂਦੇ ਨੇ। ਇੱਕ ਦਿਨ ਵਿੱਚ ਦੀ ਮੈਂ ਕਿਹਾ ਚੱਲ ਤੂੰ ਦਿਹਾੜੀ ਲਾਇਆ ਕਰ ਨਾ, ਗਰੀਬ ਬੰਦੇ ਨੂੰ ਹੁੰਦਾ ਹੀ ਫਾਇਦਾ ਹੋ ਜਾਂਦਾ, ਚੱਲ 2 ਰੁਪਈਏ ਸਹਾਰਾ ਲੱਗ ਜਾਂਦਾ। ਫਿਰ ਉਹ ਵਿਚਾਰੀ ਰੋਟੀਆਂ ਰੂਟੀਆਂ ਲਾਹੁਣ ਵਗ ਜਾਂਦੀਆਂ ਨੇ ਇਕੱਠੀਆਂ ਹੋ ਕੇ ਦੋ ਤਿੰਨ ਜਾਣੀਆਂ ਜੀ। ਤੇ ਕਿਉਂ ਹੁਣ ਪ੍ਰੋਗਰਾਮ ਚੱਲਦੇ, ਹੁਣ ਵਿਆਹ ਤਾਂ ਘੱਟ ਗਏ, ਹੁਣ ਪਤਾ ਕੀ ਆ, ਹੁਣ ਚੱਲਦੇ ਨੇ ਜੀ ਪਾਠ, ਕਿਸੇ ਦਾ ਸਹਿਜ ਪਾਠ, ਕਿਸੇ ਦਾ ਅਖੰਡ ਪਾਠ, ਕਿਸੇ ਦਾ ਖੁਸ਼ੀ ਦਾ, ਕਿਸੇ ਦਾ ਮਰਗਤ ਦਾ। ਕੁਛ ਤਾਂ ਆਪਣੇ ਬਾਜ਼ਾਰ 'ਚ ਤੇ ਸ਼ਹਿਰ 'ਚ ਆਪਣੇ ਚੱਲਦੀ ਰਹਿੰਦੇ ਨੇਗੇ, ਉਰੇ ਕੰਮ ਚੱਲਦਾ, ਕੁਛ ਆਪਣੇ ਨੇੜੇ ਨੇੜੇ ਪਿੰਡਾਂ 'ਚ ਵਗ ਜਾਂਦੀਆਂ ਨੇ ਇਹ। ਆਪਣੇ ਉਰੇ ਸ਼ਹਿਰ 'ਚ ਕਈ ਪੈਲਸ ਨੇਗੇ, ਉਹ ਪੈਲਸ ਹਲਵਾਈਆਂ ਨਾਲ ਇਹਨਾਂ ਨੂੰ ਗੱਲ ਕੀਤੀ ਹੁੰਦੀ ਆ, ਫਿਰ ਇਹ ਬੁੱਕ ਹੋ ਜਾਂਦੇ ਨੇ ਪਹਿਲਾਂ ਹੀ ਵੀ ਤੁਸੀਂ ਨੇ ਆਉਣਾ ਗਾ।
ਤੇ ਇਸ ਕਰਕੇ ਫਿਰ ਅੱਜ ਆਪਾਂ ਨੇ ਸੈਂਟਰ ਲਾਏ ਸੀ। ਕਹਿੰਦੇ ਜੇ ਕੱਲ੍ਹ ਨੂੰ ਨਹੀਂ ਕੰਮ ਆਇਆ, ਉਹ ਕੱਲ੍ਹ ਨੂੰ ਕਹਿੰਦੀ ਸੀ ਵੀ ਆਪਣੇ ਨਾ ਵੀ ਪਾਠ ਦਾ ਭੋਗ ਤੇ ਜਾਣਾ ਸ਼ਾਇਦ, ਉਹ 11 ਤਰੀਕ ਨੂੰ ਜਾਣਗੇ ਜੀ ਇਹ ਜਾਗੋ ਦਾ ਪ੍ਰੋਗਰਾਮ ਲਾਉਣ। ਤੇ ਕੱਲ੍ਹ ਨੂੰ ਫਿਰ ਆਪਣੇ ਫਿਰ ਆ ਜੂਗੀ। ਜਿੱਦਾਂ ਆਉਂਦੀ ਆ ਉਦੋਂ ਇੱਕ ਚੀਜ਼ ਬਣਾ ਕੇ ਲੈ ਜਾਂਦੇ, ਜਿੱਦਾਂ 2 ਦਿਨ ਆਉਂਦੀ ਨੀਗੀ ਉਹਦੇ ਮਿਸ ਹੋ ਜਾਂਦਾ ਗਾ। 2 ਦਿਨ ਹੋ ਗਏ ਉਹਦੇ ਆਈ ਨੀਗੀ। ਇੱਕ ਦਿਨ ਸਲਵਾਰ ਬਣਾ ਕੇ ਲੈ ਗਈ ਸੀਗੀ ਜੀ, ਅੱਜ ਇਹਨੇ ਕਮੀਜ਼ ਉਹ ਕਰ ਲਿਆ, ਬਸ ਥੋੜ੍ਹੀਆਂ ਬਾਹਾਂ ਜੜਨ ਵਾਲੀਆਂ ਰਹਿ ਗਈਆਂ। ਤੇ ਮੈਂ ਚੱਲ ਤੂੰ ਕੱਲ੍ਹ ਨੂੰ ਆ ਜੀ, ਕੱਲ੍ਹ ਨੂੰ ਬਣਾ ਲਈ। ਤੇ ਚਲੋ ਜੀ ਅੱਜ ਆਪਾਂ ਮੈਂ ਦੋ ਚਾਰ ਕੁੜੀਆਂ ਹੋਰ ਪੁੱਛ ਲਈ ਤੂੰ ਫਿਰ ਆਪਾਂ, ਕਿ ਹੁਣ ਦਿਨ ਵੱਡੇ ਹੋ ਗਏ, ਖੁੱਲ੍ਹ ਗਏ ਨਾ ਜੀ, ਹੁਣ ਵਧੀਆ ਕੰਮ ਧੰਦਾ ਕਰਕੇ ਵਧੀਆ 2-3 ਘੰਟੇ ਲੱਗ ਜਾਂਦੇ ਨੇ। ਚਲੋ ਨਾਲੇ ਆਪਣਾ ਇਕੱਲਿਆਂ ਦਾ ਟਾਈਮ ਪਾਸ ਹੋ ਜਾਂਦਾ, ਆਪਣਾ ਬਹਾਨੇ ਨਾਲ ਆਪਾਂ ਬਹਿ ਜਾਂਦੇ ਹਾਂ ਸਟਿਚਿੰਗ ਕਰਨ। ਨਹੀਂ ਆਪਾਂ ਤੋਂ ਪਤਾ ਕੀ ਆ, ਬੈਠਿਆ ਨਹੀਂ ਜਾਂਦਾ ਹੈਗਾ ਜਦੋਂ ਆਪਾਂ ਇਕੱਲੇ ਹਾਂ। ਫਿਰ ਆਪਾਂ ਨੂੰ ਜੇ ਮਾੜਾ ਮੋਬਾਇਲ ਚੱਕ ਲਾ, ਮੋਬਾਇਲ ਤੇ ਲੱਗ ਜਾਂਦੇ ਜੀ 10 ਮਿੰਟ ਵੀ ਚਲੋ ਆਹ ਦੇਖ ਲਿਆ, ਆਹ ਦੇਖ ਲਿਆ, ਜਾਂ ਆਪਾਂ ਹੋਰ ਕੰਮ ਧੰਦਾ ਜਾਂ ਕਿਤੇ ਜਾਣਾ ਆਉਣਾ ਹੋ ਜਾਂਦਾ ਜੀ ਆਪਾਂ ਨੂੰ। ਫਿਰ ਜਿੱਦੇ ਆਪਾਂ ਬਹਿ ਜਾਈਏ। ਅੱਜ ਆਪਾਂ ਨੇ ਵੀ ਲਾਈਨਿੰਗ ਵਾਲਾ ਸੂਟ ਕੱਟਿਆ ਸੀਗਾ, ਸੂਟ ਕੱਟ ਕੇ ਆਪਾਂ ਨੇ ਕਮੀਜ਼ ਕਰ ਲਿਆ, ਨੇੜੇ ਲਾਤਾ, ਬਸ ਥੋੜ੍ਹੀਆਂ ਬਾਹਾਂ ਬਾਹਾਂ ਜੜਨ ਵਾਲੀਆਂ ਰਹਿ ਗਈਆਂ। ਤੇ ਉਹ ਆਪਾਂ ਸ਼ਾਮ ਨੂੰ ਕੁਛ ਸਲਵਾਰ ਆਪਾਂ ਸ਼ਾਮ ਨੂੰ ਜੜ ਦਾਂਗੇ। ਸੁਬਾਹ ਆਪਾਂ ਕੱਲ੍ਹ ਨੂੰ ਨਾਲ ਤਾਂ ਆਪਾਂ ਮੂਹਰੀਆਂ ਬਣਾ ਦਾਂਗੇ, ਨਾਲੇ ਆਪਾਂ ਬਾਹਾਂ ਜੜ ਦਾਂਗੇ, ਕੱਲ੍ਹ ਨੂੰ ਆਪਣਾ ਸੂਟ ਤਿਆਰ ਹੋ ਜਾਊਗਾ। ਤੇ ਲਾਲਚ ਨਾਲ ਆਪਾਂ ਬਹਿ ਜਾਂਦੇ, ਇਕੱਲਿਆਂ ਜਾਣਾ ਤਾਂ ਆਪਾਂ ਨੂੰ ਹੀ ਬੈਠਾ ਜਾਂਦਾ, ਇਕੱਲੇ ਹੁੰਦੇ ਨਾਲੇ ਆਪਣਾ ਜੀਅ ਲੱਗ ਜਾਂਦਾ। ਚਲੋ ਨਾਲੇ ਉਹ ਕੁੜੀਆਂ ਸਿੱਖ ਲੈਣਗੀਆਂ ਨਾ ਜੀ, ਆਪਣੇ ਨਾਲ ਇਹ ਕੰਮ ਧੰਦਾ ਕਰਾ ਜਾਂਦੀ ਆ, ਤੇ ਨਾਲੇ ਇਹ ਲੱਗੀ ਵੀ ਆ ਸੈਂਟਰ 'ਚ। ਚਲੋ ਜੀ ਅੱਜ ਹੁਣ ਆਪਾਂ ਨਾ ਗੰਢੇ ਪਿਆਜ਼ ਚੀਰ ਲਈਏ। ਤੇ ਆਪਾਂ ਨਾ ਸਬਜ਼ੀ ਬਣਾ ਦਈਏ। ਇੱਧਰ ਆਪਾਂ ਧਰ ਰੱਖਿਆ ਇੱਧਰ ਦੁੱਧ ਪਨੀਰ ਕੱਢਣ ਵਾਸਤੇ, ਇੱਧਰ ਆਪਾਂ ਪਿਆਜ਼ ਚੀਰ ਲਏ, ਆਪਾਂ ਬਣਾਉਣੇ ਆ ਪਨੀਰ ਦੀ ਭੁਰਜੀ। ਇੱਧਰ ਪਾ ਲਿਆ ਆਪਾਂ ਕੜਛੀ ਹਿੰਗ। ਆਪਣੇ ਨਾ ਇੱਧਰ ਪਿਆਜ਼ ਭੁੰਨਦੇ ਭੁੰਨਦੇ ਆਪਣਾ ਦੁੱਧ ਗਰਮ ਹੋ ਜੂ, ਉੱਧਰ ਪਨੀਰ ਬਣ ਜੂਗਾ। ਪਨੀਰ ਬਣਾਉਣ ਵਾਸਤੇ ਆਪਾਂ ਪਾਵਾਂਗੇ ਸਿਰਕਾ, ਵਾਈਟ ਸਿਰਕਾ। ਆਪਾਂ ਨਿੰਬੂ ਦੇ ਸੱਤ ਨਾਲ ਨਹੀਂ ਕਦੇ ਪਾੜਿਆ, ਆਪਾਂ ਨਾ ਸਿਰਕੇ ਨਾਲ ਦੁੱਧ ਪਾੜਦੇ ਹੁੰਦੇ ਹਾਂ। ਤੇ ਹੋ ਗਿਆ ਗਰਮ, ਆਪਾਂ ਪਾ ਦਈਏ ਪਹਿਲਾਂ ਜੀਰਾ। ਜੀਰਾ ਭੁੰਨਿਆ ਗਿਆ, ਆਪਣਾ ਪਿਆਜ਼। ਲਓ ਜੀ, ਆਪਾਂ ਤਾਂ ਮੀਡੀਅਮ ਫਲੇਮ ਤੇ ਭੁੰਨਾਂਗੇ, ਇੰਨੇ ਚਿਰ 'ਚ ਆਪਣਾ ਨਾ ਦੁੱਧ ਗਰਮ ਹੋ ਜਾਊਗਾ ਉੱਧਰ। ਪਨੀਰ ਥੋੜਾ ਜਿਹਾ ਸਿਰਕਾ ਹੋਰ ਪਾ ਦਾਂਗੇ ਆਪਾਂ। ਘਰ ਦੇ ਦੁੱਧ ਦਾ ਨਾ ਵਧੀਆ ਬਣ ਜਾਂਦਾ ਪਨੀਰ, ਜੇ ਆਪਾਂ ਡੇਅਰੀ ਵਾਲਾ ਦੁੱਧ ਹੋਵੇ ਜਾਂ ਉਹਦਾ ਨਹੀਂ ਵਧੀਆ ਬਣਦਾ ਜੀ ਪਨੀਰ। ਲਓ ਜੀ, ਪਨੀਰ ਆਪਣਾ ਬਣ ਗਿਆ, ਦੇਖ ਸਕਦੇ ਹੋ ਤੁਸੀਂ। ਇਹਨੂੰ ਆਪਾਂ ਇਸ ਤਰ੍ਹਾਂ ਨਿਚੋੜ ਕੇ ਪਾਵਾਂਗੇ। ਲਓ ਜੀ, ਇੱਧਰ ਆਪਾਂ ਚ ਗੈਸ ਬੰਦ ਕਰ ਦਿੰਦੇ ਹਾਂ। ਆਪਾਂ ਲੋ ਫਲੇਮ ਰੱਖ ਰੱਖੀ ਸੀ। ਹੁਣ ਆਪਾਂ ਇੱਧਰ ਪਿਆਜ਼ ਬਣ ਜੂਗਾ, ਨਾਲ ਦੀ ਨਾਲ ਆਪਾਂ ਬਣਾ ਦਾਂਗੇ, ਪਾ ਦਾਂਗੇ।
5-7 ਕੁ ਮਿੰਟ ਆਪਾਂ ਭੁੰਨਾਂਗੇ, ਵਿੱਚ ਬਰਾਊਨ ਹੋ ਜਾਣਗੇ। ਆਪਾਂ ਇੱਧਰ ਛਾਣ ਲੈਂਦੇ ਹਾਂ ਆਪਣਾ ਪਨੀਰ। ਨਾਲ ਤਾਂ ਘਰ ਦੇ ਦੁੱਧ ਦਾ ਪੋਲਾ ਬਣਦਾ ਪਨੀਰ ਵੀ, ਨਾਲੇ ਪਤਾ ਕੀ ਹੈ, ਵਧੀਆ ਨਿਕਲ ਆਉਂਦਾ। ਮੁੱਲ ਦਾ ਦੁੱਧ ਤਾਂ ਤੁਹਾਨੂੰ ਪਤਾ ਫਿਰ, ਜਿਵੇਂ ਆਪਣੇ ਘਰ ਵਾਲੀ ਟਿੱਕੀ ਬਣਦੀ ਹੈ ਜਾਂ ਵਧੀਆ ਪਨੀਰ ਬਣਦਾ ਹੈ, ਡੈਰੀ ਵਾਲੇ ਦੁੱਧ ਦਾ ਨਹੀਂ ਪਨੀਰ ਬਣਦਾ। ਤੁਸੀਂ ਬਣਾ ਕੇ ਦੇਖਿਓ। ਅਸੀਂ ਤਾਂ ਜਦੋਂ ਕਈ ਵਾਰ ਕਦੇ ਹੁਣ ਤਾਂ ਆਪਣੇ ਘਰੇ ਦੁੱਧ ਹੁੰਦਾ ਹੀ ਹੁੰਦਾ ਹੀ, ਆਪਾਂ ਨਾ ਕਦੇ ਲੈਣਾ ਵੀ ਪੈ ਜਾਂਦਾ ਆਪਣਾ ਮਹੀਨਾ 2 ਮਹੀਨੇ ਵੀ ਆਪਣੀ ਮੱਝ ਸੂਣ ਵਾਲੀ ਹੁੰਦੀ ਹੈ, ਫਿਰ ਆਪਾਂ ਉਸ ਟਾਈਮ ਨਾ ਪਨੀਰ ਨਹੀਂ ਬਣਾਉਂਦੇ ਹੈਗੇ। ਆਪਾਂ ਜਦੋਂ ਆਪਣੇ ਘਰੇ ਮੱਝਾਂ ਸੂਈਆਂ ਜਾਂਦੀਆਂ ਨੇ, ਆਪਾਂ ਉਸ ਟਾਈਮ ਹੀ ਪਨੀਰ ਬਣਾਉਂਦੇ ਹਾਂ। ਤੇ ਆਪਾਂ ਪਾ ਦਈਏ ਲੂਣ ਮਿਰਚ। ਪਿਆਜ਼ ਆਪਣੇ ਬਰਾਊਨ ਹੋ ਗਏ। ਜਦੋਂ ਕੋਈ ਸਬਜ਼ੀ ਨਾ ਹੋਵੇ ਨਾ, ਜਾਂ ਆਪਣੇ ਕੋਲੇ ਟਾਈਮ ਨਾ ਹੋਵੇ, ਤਾਂ ਆਪਣੇ ਘਰੇ ਦੁੱਧ ਆ, ਤਾਂ ਆਪਾਂ ਝਟਪਟ ਇਹ ਸਬਜ਼ੀ ਬਣਾ ਸਕਦੇ ਹਾਂ। 5-7 ਮਿੰਟਾਂ 'ਚ ਬਣ ਕੇ ਤਿਆਰ ਆ। ਇਹ ਪਨੀਰ ਆਪਾਂ ਨੇ ਇੱਧਰ ਕੱਢ ਲਿਆ, ਦੇਖੋ। 1 ਕਿਲੋ ਦੁੱਧ ਦਾ ਆਪਾਂ ਪਨੀਰ ਬਣਾਇਆ ਹੈ। ਲਓ, ਸਬਜ਼ੀ ਆਪਣੀ ਬਣ ਗਈ। ਥੋੜ੍ਹਾ ਜਿਹਾ ਆਪਾਂ ਨਾ ਫਲੇਮ ਲੋ ਕਰ ਲਿਆ। ਇਹ ਦੇਖ ਸਕਦੇ ਤੁਸੀਂ ਆਪਣੀ ਸਬਜ਼ੀ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਅੱਜ ਦੀ ਵੀਡੀਓ ਦੇ ਐਂਡ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।